ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ, ਮੇਰੇ ਨਾਲ ਨੇ ਡਾਕਟਰ ਅੰਮ੍ਰਿਤਪਾਲ ਸਿੰਘ, ਖੇਤੀਬਾੜੀ ਵਿਕਾਸ ਅਫਸਰ ਇਨਫੋਰਸਮੈਂਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਕੁਛ ਅਸੀਂ ਅਜਿਹੇ ਕਿਸਾਨਾਂ ਨਾਲ ਹੀ ਬਣਾਉਂਦੇ ਹਾਂ ਕਿ ਜਿਹੜੇ ਕਿ ਆਪਣੇ ਕੰਮ ਦੇ ਵਿੱਚ ਕੋਈ ਵਿਲੱਖਣ ਕੰਮ ਕੀਤੇ ਹੁੰਦੇ ਆ। ਪਿਛਲੇ ਸਮੇਂ ਦੌਰਾਨ ਜੇ ਦੇਖੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਘਟ ਰਹੀਆਂ ਨੇ। ਪਿਛਲੇ ਸਾਲ ਜੇ ਜ਼ਿਲ੍ਹੇ ਦੇ ਗੁਰਦਾਸਪੁਰ ਦੇ ਵਿੱਚ 199 ਅੱਗ ਲੱਗਣ ਦੀ ਘਟਨਾਵਾਂ ਜਿਹੜੀਆਂ ਸੀ ਦਰਜ ਕੀਤੀਆਂ ਗਈਆਂ ਸੀ। ਉਸ ਤੋਂ ਪਿਛਲੇ ਸਾਲ 399 ਸੀਗੀਆਂ। ਜੇ ਉਸ ਤੋਂ ਪਿਛਲੇ ਚੱਲ ਜਾਈਏ ਤੇ ਤਕਰੀਬਨ ਜਿਹੜੀ 854 ਸੀਗੀਆਂ। ਇਹਦਾ ਮਤਲਬ ਕਿ ਲਗਾਤਾਰ ਘਟ ਰਹੀਆਂ ਨੇ, ਫਾਰਮਰ ਸਾਡਾ ਸਹਿਯੋਗ ਪੂਰਾ ਕਰ ਰਹੇ ਨੇ। ਸੋ ਇਹਦੇ ਨਾਲ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰਜੀਤ ਸਿੰਘ ਵੱਲੋਂ ਵੀ ਐਤਕੀਂ ਜਿਹੜਾ ਟੀਚਾ ਦਿੱਤਾ ਗਿਆ ਕਿ ਆਪਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਨੇ ਉਹਨੂੰ ਆਪਾਂ ਜ਼ੀਰੋ ਪੱਧਰ ਤੇ ਲੈ ਕੇ ਜਾਣਾ। ਤਾਂ ਉਹਦੇ ਵਿੱਚ ਕੁਛ ਅਗਾਂਹਵਧੂ ਕਿਸਾਨਾਂ ਦੀ ਬੜੀ ਵੱਡੀ ਭੂਮਿਕਾ ਬਣ ਜਾਂਦੀ ਆ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਆਪਣੀ ਖੇਤਾਂ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਨਹੀਂ ਲਾ ਰਹੇ ਤੇ ਉਹਦੇ ਵਿੱਚ ਜਿਹੜੀਆਂ ਵਧੀਆ, ਜਿਹੜੀ ਗੁੱਡ ਪ੍ਰੈਕਟਿਸ ਆਪਾਂ ਕਹਿ ਦਿੰਦੇ ਹਾਂ, ਉਹਨੂੰ ਅਪਣਾ ਕੇ ਆਪਣੀ ਖੇਤੀ ਅਪਣਾ ਕਰ ਰਹੇ ਨੇ। ਸੋ ਇਹਦੇ ਵਿੱਚ ਸਾਡੇ ਕੋਲ ਸਰਦਾਰ ਪਲਵਿੰਦਰ ਸਿੰਘ, ਜਿਹੜੇ ਕਿ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਖਜ਼ਾਨਚੀ ਵੀ ਨੇ, ਪਿੰਡ ਸਾਰੀ ਤੋਂ ਨੇ, ਅੱਜ ਉਹਨਾਂ ਦੇ ਖੇਤਾਂ ਦੇ ਵਿੱਚ ਆਏ ਆ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜੀ ਉਹਨਾਂ ਨੇ ਪਰਾਲੀ ਨੂੰ ਵਿੱਚ ਸਾਂਭਿਆ ਵਾ ਪਿਛਲੇ ਲੰਬੇ ਸਮੇਂ ਤੋਂ, ਕਦੀ ਅੱਗ ਨਹੀਂ ਲਾਈ, ਉਹਦਾ ਇਹਨਾਂ ਨੂੰ ਜ਼ਮੀਨ ਦੇ ਵਿੱਚ ਫਾਇਦਾ ਕੀ ਹੋਇਆ, ਖਾਦਾਂ ਘਟਾਉਣ ਦੇ ਵਿੱਚ ਫਾਇਦਾ ਕੀ ਹੋਇਆ, ਖਰਚੇ ਕਿਵੇਂ ਘਟਾਏ ਇਹਨਾਂ ਨੇ। ਸੋ ਪਲਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸੋ ਪਹਿਲਾਂ ਤਾਂ ਇਹ ਗੱਲ ਦੱਸੋ ਕਿ ਤੁਸੀਂ ਕਿੰਨੇ ਸਮੇਂ ਤੋਂ ਜਿਹੜੀ ਆਪਣੀ ਖੇਤੀ ਕਰ ਰਹੇ ਹੋ?
ਇਹ ਡਾਕਟਰ ਸਾਹਿਬ, ਖੇਤੀ ਤੇ ਮੈਨੂੰ 30 ਸਾਲ ਹੋ ਗਏ ਕਰਦੇ ਨੂੰ ਆਪਣੇ ਨੂੰ। ਪਰ ਉਹ ਪਹਿਲੋਂ ਇਹੋ ਹੀ ਰਵਾਇਤੀ ਚੱਲਦੀ ਹੁੰਦੀ ਵੀ ਅੱਗ ਲਾ ਲਓ ਤੇ ਆਪਣੇ ਖੇਤ ਨੂੰ ਸਾਫ਼ ਕਰ ਲਓ ਤੇ ਮੁੜ ਕੇ ਉਹਦੇ ਵਿੱਚ ਅਗਲੀ ਨਵੀਂ ਫਸਲ ਬੀਜ ਲਓ। ਪਰ ਸੰਨ 2015 ਚ ਅਸੀਂ ਇੱਕ ਆਪਣਾ ਗਰੁੱਪ ਬਣਾਇਆ ਸੀਗਾ, ਜਿਹਨੂੰ ਜਾ ਕੇ 2017 ਵਿੱਚ ਕਿਸਾਨ ਸੰਦ ਬੈਂਕ ਦਾ ਨਾਮ ਦਿੱਤਾ।
ਠੀਕ ਹੈ।
ਤੇ 17 ਵਿੱਚ ਅਸੀਂ ਮਸ਼ੀਨਰੀ ਖੇਤੀਬਾੜੀ ਵਿਭਾਗ ਨਾਲ ਮਿਲ ਕੇ ਜਾਂ ਯੂਨੀਵਰਸਿਟੀ ਨਾਲ ਮਿਲ ਕੇ ਤੇ ਮਸ਼ੀਨਰੀ ਇੱਕ ਲਿਆਂਦੀ ਸੀਗੀ। ਉਹਦੇ ਵਿੱਚ ਤੁਹਾਡਾ ਵੀ ਸ਼ਾਇਦ ਜ਼ਿਆਦਾ ਸਹਿਯੋਗ ਸੀਗਾ ਇਹ ਸੰਦ ਬੈਂਕ ਨੂੰ ਕਾਇਮ ਕਰਨ 'ਚ। ਉਸ ਤੋਂ ਬਾਅਦ ਅਸੀਂ ਪਿੱਛੇ ਭੌਂ ਕੇ ਨਹੀਂ ਵੇਖਿਆ, ਫਿਰ ਅਸੀਂ ਦੁਬਾਰਾ ਅੱਗ ਲਾਉਣੀ ਬੰਦ ਕਰ ਦਿੱਤੀ।
17 ਤੋਂ ਬਾਅਦ ਜਦੋਂ ਅਸੀਂ ਅੱਗ ਲਾਉਣੀ ਬੰਦ ਕੀਤੀ ਹੈ ਤੇ ਤੁਹਾਡੇ ਹੀ ਰਹਿਨੁਮਾਈ ਹੇਠ ਜਦੋਂ ਤੁਸੀਂ ਸਾਨੂੰ ਦੱਸਿਆ ਵੀ ਵੱਖ-ਵੱਖ ਖੇਤਾਂ ਦੀ ਜਿਹੜੀ ਆਪਣੀ ਮਿੱਟੀ ਦੀ ਟੈਸਟਿੰਗ ਆ, ਉਹਦੀ ਜ਼ਰੂਰ ਕਰਵਾਉਣੀ ਆ। ਤੇ ਅਸੀਂ ਸਾਲ 2-3 ਸਾਲ ਬਾਅਦ ਕਰਕੇ ਵੱਖ-ਵੱਖ ਖੇਤ ਜਿਹੜੇ ਉਹਨਾਂ ਨੂੰ ਅਸੀਂ ਜਦੋਂ 4 ਕੁ ਸਾਲ 5 ਸਾਨੂੰ ਕਰਦਿਆਂ ਨੂੰ ਹੋ ਗਏ ਤੇ ਬਾਅਦ 'ਚ ਅਸੀਂ ਟੈਸਟਿੰਗ ਕਰਾਉਣੀ ਸ਼ੁਰੂ ਕਰ ਦਿੱਤੀ।
ਠੀਕ ਹੈ।
ਤੋ ਇਸ ਸਾਲ ਵੀ ਤੁਹਾਨੂੰ ਮੈਂ ਅੱਗੇ ਉਹ ਪਿੱਛੇ ਦੂਸਰੇ ਖੇਤ ਦਿਖਾਵਾਂਗਾ ਵੀ ਜਿੱਥੇ ਅਸੀਂ ਗੰਨਾ ਲਾਇਆ ਸੀਗਾ।
ਅੱਛਾ, ਅੱਛਾ।
ਉਹਦੀ ਮਿੱਟੀ ਦੀ ਜਦੋਂ ਡਾਕਟਰ ਸਾਹਿਬ ਟੈਸਟਿੰਗ ਕਰਾਈ ਆ, ਉਹਦੇ 'ਚ ਫਾਸਫੋਰਸ ਦੀ ਮਾਤਰਾ ਬਿਲਕੁਲ ਵੱਧ ਆ ਗਈ ਸੀ।
ਅੱਛਾ, ਅੱਛਾ।
ਤੇ ਜਦੋਂ ਫਿਰ ਅਸੀਂ ਗੰਨਾ ਮਾਰਚ ਮਹੀਨੇ ਬੀਜਿਆ ਵਾ, ਉਹਦੇ ਵਿੱਚ ਅਸੀਂ 1 ਏਕੜ ਦੀ ਜਿਹੜੀ ਆ ਉਹ ਅਸੀਂ 22 ਤੋਂ 23 ਕਿਲੋ ਜਿਹੜੀ ਆ ਫਾਸਫੋਰਸ ਪਾਈ ਹੈ ਸਾਰੀ।
Okay, okay.
ਤੇ ਗੰਨਾ ਦੂਸਰਿਆਂ ਵਰਗਾ ਹੀ। ਇਹ ਮੇਰਾ ਕਹਿਣ ਦਾ ਮਤਲਬ ਵੀ ਜੇ ਅਸੀਂ ਇਹਦੇ ਵਿੱਚ ਆਪਣੀ ਪਰਾਲੀ ਦੀ ਸਾਂਭ ਸੰਭਾਲ ਕੀਤੀ ਆ, ਕਣਕ ਦਾ ਨਾੜ ਵਿੱਚ ਵਾਹਿਆ ਵਾ, ਤੇ ਜਿੰਨਾ ਵੀ ਅਸੀਂ surfer seeder, super seeder, happy seeder, ਸਾਰਿਆਂ ਮਸ਼ੀਨਰੀਆਂ ਦੇ ਵਿੱਚ ਅਸੀਂ ਆਪਣੇ ਟਰਾਇਲ ਕਰਦੇ ਹਾਂ ਖੇਤਾਂ ਵਿੱਚ। ਤੇ ਖੇਤ ਦੇ ਵਿੱਚ ਬੇਲਿੰਗ ਵਗੈਰਾ ਨਹੀਂ ਅੱਜ ਤੱਕ ਕਰਵਾਈ।
ਅੱਛਾ, ਅੱਛਾ।
ਤੇ ਜਿਹੜੀ ਇਹ ਵਿੱਚ ਹੀ ਅਸੀਂ ਦੱਬਦੇ ਹਾਂ ਜੀ ਇਹਨੂੰ, ਜਿੰਨੀ ਪਰਾਲ ਹੈਗਾ।
ਤੇ ਬੇਲਿੰਗ ਕਿਉਂ ਨਹੀਂ ਕਰਵਾਈ ਤੁਸੀਂ?
ਬੇਲਿੰਗ ਜੀ ਉਹਦੇ ਵਿੱਚ ਫਿਰ ਹੁਣ ਤੁਹਾਨੂੰ ਰਿਜ਼ਲਟ ਤੇ ਹੁਣ ਮੈਂ ਤੁਹਾਨੂੰ ਬਾਅਦ ਚ ਦੱਸਣ ਹੀ ਡਿਆ ਵਾਂ ਵੀ ਜਿਹੜੀ ਸਾਡੀ ਖਾਦਾਂ ਦੀ ਜਿਹੜੀ ਆ ਮਾਤਰਾ ਉਹ ਕਿੰਨੀ ਘਟ ਗਈ ਆ। ਜੇ ਮੈਂ ਉਹਨਾਂ ਦੋਵਾਂ ਕਿੱਲਿਆਂ ਨੂੰ ਹੀ ਉਹ ਫਾਸਫੋਰਸ ਪਾਉਂਦਾ ਤੇ ਮੇਰੇ ਹਿਸਾਬ ਨਾਲ ਚਾਰ ਜਾਂ ਪੰਜ ਕੱਟੇ ਮੇਰੇ ਪੈ ਜਾਣੇ ਸੀਗੇ।
ਠੀਕ ਹੈ।
ਉੱਥੇ ਪਾਇਆ ਮੈਂ 2.25 ਕਿੱਲਿਆਂ ਵਿੱਚ ਇੱਕ।
ਅੱਛਾ, ਅੱਛਾ।
ਤੇ ਤਿੰਨ ਬੋਰੇ ਬੈਗ ਜਾਂ ਜਿਹੜੇ ਮੇਰੇ ਉਹ ਫਾਸਫੋਰਸ ਦੇ ਬਚੇ ਆ।
ਹਾਂ, ਠੀਕ ਹੈ।
ਤੇ ਉਲਟਾ ਉਹਦੇ ਵਿੱਚ ਮੈਨੂੰ ਫਾਇਦਾ ਹੀ ਹੋ ਗਿਆ, ਨੁਕਸਾਨ ਨਹੀਂ ਹੋਇਆ। ਜੇ ਉਹਦੀ ਮੈਂ ਬੇਲਿੰਗ ਕਰਵਾਈ ਹੁੰਦੀ ਤੇ ਫਿਰ ਉਹ ਰਵਾਇਤੀ ਕੰਮ ਹੀ ਚੱਲ ਪੈਣਾ ਸੀਗਾ।
ਨਹੀਂ, ਹੁਣ ਬੇਲਿੰਗ ਨਹੀਂ ਤੁਸੀਂ ਕਰਵਾਉਂਦੇ, ਫਿਰ ਆਪਾਂ ਕਿਹੜੀ ਕਿਹੜੀ ਮਸ਼ੀਨਰੀ ਵਰਤ ਕੇ ਅਸੀਂ ਜਿਹੜਾ ਵਾ ਉਹ ਕਣਕ ਦੀ ਬਿਜਾਈ ਕਰਦੇ ਹਾਂ?
ਡਾਕਟਰ ਸਾਹਿਬ, ਸੁਪਰ ਸੀਡਰ ਆ ਮੇਰੇ ਕੋਲ, ਹੈਪੀ ਸੀਡਰ ਆ, ਅੱਛਾ। ਸਰਫੇਸ ਸੀਡਰ ਆ।
ਓਕੇ।
ਤੇ ਐਰਕਾ ਯੂਨੀਵਰਸਿਟੀ ਨਾਲ ਮਿਲ ਕੇ ਟ੍ਰਿਪਲ ਸੀਡਿੰਗ, ਯਾਨੀ ਕਿ ਕੰਬਾਈਨ ਦੇ ਨਾਲ ਹੀ ਉੱਤੇ ਡਰਿਲ ਲਗਾ ਕੇ ਤੇ ਅਸੀਂ ਉਹਨਾਂ ਨਾਲ ਵੀ ਆਪਣੇ ਜਿਹੜੇ ਖੇਤ ਬੀਜੇ ਸੀਗੇ। ਤੇ ਪਰਾਲੀ ਜਿਹੜੀ ਚੁਕਾਉਂਦੇ ਨਹੀਂ। ਤੇ ਦੂਸਰੀ ਗੱਲ ਇਹ ਆ ਵੀ ਜਦੋਂ ਅਸੀਂ ਪਰਾਲੀ ਉਹ ਟਾਈਮ ਤੇ ਸਾਂਭ ਲੈਂਦੇ ਆ, ਜਦੋਂ ਕਣਕ ਦੀ ਵਾਰੀ ਆਉਂਦੀ ਆ ਤੇ ਕਿਸਾਨ ਕੀ ਕਰਦੇ ਆ ਵੀ ਤੂੜੀ ਬਣਾ ਕੇ ਤੇ ਆਪਣੇ ਘਰ ਵਿਸਲੇ ਹੋ ਕੇ ਬਹਿ ਜਾਂਦੇ ਆ।
ਠੀਕ।
ਉਹ ਕਿਤਿਓਂ ਅੱਗ ਆਉਂਦੀ ਲੱਗਦੀ ਆ ਤੇ ਸਾਰਾ ਸਿਸਟਮ ਜਿਹੜਾ ਵਾ ਪਰਾਲੀ ਜੋ ਵੀ ਉਹਨਾਂ ਦਾ ਹੈਗਾ ਸੜ ਜਾਂਦਾ। ਪਰ ਆਪਾਂ ਇਸ ਤਰ੍ਹਾਂ ਨਹੀਂ ਕਰਦੇ, ਇੱਕ ਬੰਨੇ ਇੱਕ ਟਰੈਕਟਰ ਨਾਲ ਸਾਡੀ ਤੂੜੀ ਬਣਾ ਕੇ ਬਾਹਰ ਨਿਕਲੇ ਤੇ ਦੂਸਰੇ ਟਰੈਕਟਰ ਨਾਲ ਤਵੀਆਂ ਪਾ ਕੇ ਤੇ ਅਸੀਂ ਆਪਣੀ ਪੈਲੀ ਜਿਹੜੀ ਮਿੱਟੀ ਦੇ ਵਿੱਚ ਵਾਹ ਦਿੰਦੇ ਆ। ਉਹਦੇ ਕਰਕੇ ਜਿਹੜਾ ਸਾਡਾ ਵਾ ਇਹ ਮਿੱਟੀ ਦੀ ਜਿਹੜੀ ਸਿਹਤ ਆ ਬਹੁਤ ਵਧੀਆ ਰਹਿੰਦੀ ਆ ਜੀ।
ਨਹੀਂ, ਹੁਣ ਬਲਵਿੰਦਰ ਸਿੰਘ ਜੀ, ਹੁਣ ਇੱਕ ਦੱਸਿਓ ਵੀ ਜਿਹੜੀ ਹੁਣ ਝੋਨੇ ਦੀ ਫਸਲ ਜਿਹੜੀ ਚੱਲਦੀ ਪਈ ਆ।
ਜੀ।
ਇਹਦੇ ਵਿੱਚ ਹੁਣ ਜਿੱਦਾਂ ਤੁਹਾਡੇ ਦੱਸਿਆ ਵੀ ਸਾਡੀ ਜਿਹੜੀ ਜ਼ਮੀਨ ਦੀ ਮਿੱਟੀ ਦੀ ਸਿਹਤ ਜਿਹੜੀ ਆ ਕਾਫੀ ਸੁਧਾਰ ਹੋਇਆ ਵਾ।
ਜੀ।
ਹੁਣ ਅਸੀਂ ਇਹ ਯੂਰੀਆ ਦੀ ਜਿਹੜੀ ਵਰਤੋਂ ਜਿਹੜੀ ਆ ਕਿੰਨੀ ਕਿੰਨੀ ਬੋਰੀਆਂ ਜਿਹੜੀਆਂ ਕੀਤੀਆਂ ਨੇ? ਕਿਉਂਕਿ ਆਮ ਕਰਕੇ ਕਹੀਦਾ ਵੀ ਜਿੱਥੇ ਅਸੀਂ ਪਰਾਲੀ ਜਿਹੜੀ ਆਪਾਂ ਸਾਂਭੀ ਹੋਵੇ ਤੇ 25% ਘਟਾ ਵੀ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਪਰ ਆਪਾਂ ਦੇਖਦੇ ਪਏ ਹਾਂ ਕਿ ਕਿਸਾਨ ਵੀਰ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਬੋਰੀਆਂ ਤੱਕ ਵੀ ਜਿਹੜਾ ਉਹ ਪਾ ਰਹੇ ਨੇ।
ਨਹੀਂ ਸਰ, ਸਾਡੇ ਇਸ ਤਰ੍ਹਾਂ ਨਹੀਂ ਗਾ। ਅਸੀਂ ਜਿਸ ਤਰ੍ਹਾਂ ਐਰਕਾਂ ਆਪਣੇ ਪੰਜਾਬ ਖੇਤੀਬਾੜੀ, ਆਪਣੇ ਯੂਨੀਵਰਸਿਟੀ ਤੋਂ ਆਪਾਂ ਨੇ ਬੀਜ 132 ਕਿਸਮ ਦਾ ਲਿਆਂਦਾ ਵਾ ਪਰਮਲ ਦਾ, ਉਹ ਵੀ ਅਸੀਂ ਬੀਜੀ ਆ ਤੇ ਉਹਦੇ ਵਿੱਚ ਤੇ ਵੈਸੇ ਦੂਸਰੀਆਂ ਨਾਲੋਂ ਖਾਦ ਘੱਟ ਆ। ਅਸੀਂ ਡੇਢ ਕੁ ਬੋਰਾ ਜਾਂ ਦੋ ਬੋਰੇ ਤੋਂ ਵੱਧ ਕਦੀ ਯੂਰੀਆ ਨਹੀਂ ਅਸੀਂ ਝੋਨੇ ਨੂੰ ਪਾਈ। ਇਹਦੋਂ ਅੰਦਰ ਹੀ ਰਹੀ ਜੇ, ਅਸੀਂ ਦੋ ਬੋਰੇ ਤੋਂ ਉੱਪਰ ਕਦੀ ਨਹੀਂ ਗਏ ਅੱਜ ਤੱਕ।
ਅੱਛਾ, ਅੱਛਾ। ਇੰਨੀ ਪਾਈ ਹੈ।
ਜੀ।
ਤੇ ਇਹਦਾ ਹੋਰ ਵੀ ਕੋਈ ਜੇ ਦੇਖਿਆ ਵੀ ਕੋਈ ਜਿਹੜੀ ਪਰਾਲੀ ਆਪਾਂ ਵਿੱਚ ਸਾਂਭੀ ਆ, ਉਹਦਾ ਕੋਈ ਇਸ ਤੋਂ ਇਲਾਵਾ ਹੋਰ ਕੋਈ ਫਾਇਦਾ ਦੇਖਿਆ ਹੋਵੇ?
ਸਰ, ਅਸੀਂ ਤੇ ਇਹ ਦੇਖਿਆ ਵਾ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਇੱਥੇ ਭੁੱਲ ਗਿਆ।
ਮੈਨੂੰ 6 ਸਾਲ ਹੋ ਗਿਆ, ਮੈਂ ਕਦੀ ਝੋਨੇ ਨੂੰ ਜ਼ਿੰਕ ਵਗੈਰਾ, ਪੋਟਾਸ ਵਗੈਰਾ ਅੱਜ ਤੱਕ ਨਹੀਂ ਪਾਈ।
ਅੱਛਾ, ਨਹੀਂ ਪਾਈ, ਪਰ ਲੋਕੀ ਬਹੁਤ ਜ਼ਿਆਦਾ ਪਾਈ ਜਾਂਦੇ ਨਾ।
ਉਹ ਜਿਹੜੀ ਜਦੋਂ ਅਸੀਂ ਇਹਦੀ ਪਨੀਰੀ ਬੀਜਣੀ ਆ ਜੀ, ਉਦੋਂ ਥੋੜ੍ਹੀ ਪਾ ਦੇਣੀ ਆ, ਜਿਹੜੀ ਉਹਨੂੰ 1 ਕਨਾਲ ਦੀ ਜਿਹੜੀ ਜਿਸ ਤਰ੍ਹਾਂ ਵੀ ਹੋ ਗਈ 2 ਕਿਲੋ 3 ਕਿਲੋ ਕਰਕੇ। ਉਦੋਂ ਬਾਅਦ 'ਚ ਜਿਹੜਾ ਮਰਜ਼ੀ ਖੇਤ ਦੇਖ ਲਓ, ਕੋਈ ਜ਼ਿੰਕ ਦੀ ਸ਼ਿਕਾਇਤ ਨਹੀਂ ਆਏਗੀ ਜਾਂ ਕੋਈ ਪੋਟਾਸ਼ ਦੀ ਇਹਦੇ 'ਚ ਘਾਟ ਨਹੀਂ ਆਏਗੀ।
ਬਿਲਕੁਲ।
ਬਿਲਕੁਲ ਵਧੀਆ ਰਹੇਗਾ, ਦਾਣੇ ਵੀ ਵਧੀਆ, ਝਾੜ ਵੀ ਚੰਗਾ ਨਿਕਲਦਾ ਜੀ, ਵਧੀਆ।
ਠੀਕ ਠੀਕ।
ਆਹ ਜਿਹੜੇ ਬਿਨਾਂ ਲੋੜੋਂ ਮੁੜ ਕੇ ਬਾਅਦ ਚ ਰੇਹਾਂ ਦੇ ਵਿੱਚ ਪਾ ਕੇ ਰਲਾ ਕੇ ਪੋਟਾਸ਼ ਪਾ ਤੀ, ਜਿਪਸਮ ਪਾ ਤਾ, ਇੱਕ ਕੋਈ ਸਲਫਰ ਪਾਈ ਜਾਂਦੇ। ਅੱਜ ਤੱਕ ਕਦੀ ਸਲਫਰ ਪੈਲੀ 'ਚ ਨਹੀਂ ਪਾਇਆ ਜੀ, ਕਦੀ ਵਾੜਿਆ ਨਹੀਂ ਅੱਜ ਤੱਕ। ਇਹਨਾਂ ਚੀਜ਼ਾਂ ਕਰਕੇ ਜਿਹੜੇ ਸਾਡੇ ਖਰਚੇ ਘਟਦੇ।
ਇਹਦਾ ਮਤਲਬ ਕਿ ਜਿਹੜੀ ਆਪਾਂ ਪਰਾਲੀ ਵਿੱਚ ਵਾਹ ਰਹੇ ਹਾਂ, ਉਹਦੇ ਵਿੱਚ ਜਿੰਨੇ ਵੀ ਨਿਊਟ੍ਰੀਐਂਟ ਨੇ, ਕਿਉਂਕਿ ਇੱਕ ਜਦੋਂ ਕਿਸਾਨ ਵੀਰੋ ਜਿਵੇਂ ਫਸਲ ਆ ਕੋਈ, ਉਹ ਜਿੰਨੀ ਵੀ ਖਾਦ ਥੱਲੇ ਨਿਊਟ੍ਰੀਐਂਟ ਲੈ ਰਹੀ ਆ, ਉਹ ਆਪਣੀ ਅਬਜ਼ਰਵ ਕਰ ਰਹੀ ਆ। ਜਿਹੜਾ ਪਰਾਲੀ ਆ ਜਾਂ ਨਾੜ ਆ ਜਾਂ ਉਹਦੇ ਵਿੱਚ ਜੇ ਰਹਿੰਦ ਖੂੰਹਦ ਆ, ਉਹ ਜ਼ਮੀਨ ਵਾਸਤੇ ਆ, ਜਿਹੜੇ ਦਾਣੇ ਉਹ ਸਾਡੇ ਵਾਸਤੇ ਆ। ਦਾਣੇ ਆਪਾਂ ਲੈ ਲਈਏ, ਬਾਕੀ ਸਾਰਾ ਕੁਝ ਵਿੱਚ ਵਾਹ ਦਈਏ। ਇਹੀ ਕੁਝ ਪਲਵਿੰਦਰ ਹੁਣੀ ਕਰ ਰਹੇ ਆ ਵੀ ਜੇ ਪਿਛਲੇ ਸਮੇਂ ਸਮੇਂ ਤੋਂ ਜੇ ਉਹ ਵਿੱਚ ਨਾੜ ਵੀ ਤੇ ਵਿੱਚ ਕਣਕ ਦਾ ਨਾੜ ਵੀ ਤੇ ਵਿੱਚ ਪਰਾਲੀ ਵਿੱਚ ਵਾਹ ਰਹੇ ਆ, ਤੇ ਉਹਨਾਂ ਨੂੰ ਮੇਰੇ ਖਿਆਲ ਛੋਟੇ ਤੱਤਾਂ ਦੀ ਲੋੜ ਨਹੀਂ ਪੈਂਦੀ ਹੈਗੀ। ਬਾਕੀ ਜਿਹੜੇ ਜੇ ਲੋੜ ਪਵੇ ਤੇ ਫਿਰ ਵੀ ਵਰਤ ਵੀ ਲੈਂਦੇ ਆ, ਬਟ ਮੇਰਾ ਖਿਆਲ ਹੈ ਉਹਨਾਂ ਮੁਤਾਬਕ ਜਿਹੜਾ ਵਾ ਨਹੀਂ ਵਰਤਿਆ। ਸੋ ਇਹਦੇ ਸੰਬੰਧੀ ਜਿਹੜੇ ਕਿਸਾਨ ਵੀਰ, ਕਿਉਂਕਿ ਹੁਣ ਜਿਹੜੀ ਆਪਾਂ ਇੱਕ ਟਾਸਕ ਲੈ ਕੇ ਚੱਲੇ ਆ ਕਿ ਆਪਾਂ ਜ਼ਿਲ੍ਹੇ ਨੂੰ ਜ਼ੀਰੋ, ਜਿਹੜੀ ਪਰਾਲੀ ਨੂੰ ਅੱਗ ਲੱਗਣ ਦੀ ਘਟਨਾਵਾਂ ਜ਼ੀਰੋ ਪੱਧਰ ਤੇ ਲੈ ਕੇ ਜਾਣੀਆਂ ਨੇ, ਉਹਦੇ ਸੰਬੰਧੀ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਆਪਾਂ?
ਇਹ ਸਰ ਜਿਹੜੀਆਂ ਇਹ ਘਟਨਾਵਾਂ ਨੇ, ਅਸੀਂ ਤੇ ਕਿਸਾਨਾਂ ਨੂੰ ਇਹੋ ਆਹਨੇ ਆ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਲੱਗਾ ਪਹਿਲੋਂ ਗੱਲ ਲੱਗਾ ਦੱਸਣ, ਕੋਈ ਐਰਕਾਂ ਸੀਜ਼ਨ ਦੇ ਵਿੱਚ ਅਸੀਂ ਤੂੜੀ ਬਣਾਉਣ ਡੇ, ਕੋਈ ਦਿੱਲੀ ਤੋਂ ਕੋਈ NGO ਸੀ, ਉਹਦੇ ਥਰੂ ਕੋਈ ਕੰਟੈਕਟ ਮੇਰੇ ਨਾਲ ਕਰਕੇ ਕੋਈ ਬੰਦਾ ਮੇਰੇ ਕੋਲ ਆ ਗਿਆ। ਉਹ ਮੈਨੂੰ ਆਂਹਦਾ ਜੀ, "ਪਲਵਿੰਦਰ ਜੀ, ਆਪਾਂ ਜਿਹੜੀ ਤੁਸੀਂ ਆ ਉੱਤੇ ਹੁਣ ਪਰਾਲੀ ਬਣਾਇਆ, ਤੂੜੀ ਬਣਾ ਲਈ ਆ, ਤੇ ਇਹਦੇ ਥੱਲੇ ਦਾ ਜਿਹੜਾ ਹਿੱਸਾ ਬਚਦਾ ਵਾ ਮੁੱਢ ਤੱਕ, ਅਸੀਂ ਇਹਨੂੰ ਵੀ ਬਾਹਰ ਕੱਢਣਾ, ਵਿੱਚੋਂ ਕਿਸ ਤਰ੍ਹਾਂ ਕੱਢਣਾ ਵਾ?" ਅੱਛਾ। ਤੇ ਮੇਰਾ ਇੱਕੋ ਜਵਾਬ ਸੀ ਵੀ ਤੁਸੀਂ ਇੱਥੋਂ ਦੌੜ ਜਾਓ, ਤੁਹਾਨੂੰ ਇੱਥੇ ਖੇਤੀ ਦਾ ਨਹੀਂ ਗਾ ਪਤਾ। ਅੱਛਾ। ਜੇ ਸਾਰਾ ਕੁਝ ਹੀ ਇੱਥੋਂ ਹੀ ਕੱਢ ਲਾਂਗੇ ਤੇ ਬਾਕੀ ਸਾਡੀ ਜ਼ਮੀਨ ਤੇ ਬੰਜਰ ਹੋ ਜਾਏਗੀ। ਤੁਸੀਂ ਇੱਥੇ ਸਾਡੀ ਜ਼ਮੀਨ ਬੰਜਰ ਕਰਨ ਆਏ ਕਿ ਜਾਂ ਇਹਨੂੰ ਰੈਗੂਲਰ ਕੋਈ ਸ਼ਾਇਦ ਸੁਧਾਰਨ ਕਰਕੇ ਆਏ ਆ? ਇਹ ਕਰਕੇ ਸੀਗਾ। ਬਾਕੀ ਸਰ ਜਿੰਨਾ ਵੀ ਅਸੀਂ ਇਹਦੇ ਵਿੱਚ ਰੱਖਦੇ ਆ, ਮੇਰੀ ਤੇ ਸਾਰੇ ਕਿਸਾਨ ਵੀਰਾਂ ਨੂੰ ਇਹੋ ਬੇਨਤੀ ਆ ਵੀ ਅਸੀਂ ਕਰਦੇ ਆ, ਅਸੀਂ ਇੱਥੇ 60 ਕਿਲੋਮੀਟਰ ਤੱਕ ਜਾ ਕੇ ਲੋਕਾਂ ਦਾ ਵੀ ਜਿਹੜਾ ਵਾ ਆਪਣੇ ਕਿਸਾਨਾਂ ਦੀ ਫਸਲ ਬੀਜ ਕੇ ਆਉਂਦੇ ਆ। ਕਈ ਕਿਸਾਨ ਆ ਉਹ ਆਂਹਦੇ, ਅਸੀਂ ਜਦੋਂ ਪਹਿਲਾਂ ਸਰ 2017-18 ਦੇ ਵਿੱਚ ਹੈਪੀ ਸੀਡਰ ਲਿਆ ਸੀਗਾ, ਉਦੋਂ ਕਈ ਕਿਸਾਨ ਉੱਪਰ ਜਿਹੜੇ ਉੱਪਰਲੇ ਫੁੰਮ ਸੀ ਉਹਨਾਂ ਨੂੰ ਅੱਗ ਲਾ ਲੈਂਦੇ ਸੀਗੇ। ਆਪਾਂ ਉਦੋਂ ਵੀ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਵੀ ਜੇ ਤੁਸਾਂ ਉੱਤੇ ਅੱਗ ਲਾਈ ਆ ਤੇ ਆਪਾਂ ਤੁਹਾਡੇ ਖੇਤ 'ਚ ਨਹੀਂ ਵੜਨਾ। ਬਿਲਕੁਲ। ਜੋ ਮਰਜ਼ੀ ਹੋ ਜਾਏ, ਅਸੀਂ ਤੁਹਾਡੇ ਖੇਤ 'ਚ ਨਹੀਂ ਵੜਨਾ, ਸਾਡਾ ਮੋਟੋ ਨਹੀਂ ਹੈਗਾ।
ਸਾਡਾ ਗਰੁੱਪ ਦਾ ਮੋਟੋ ਵੀ ਇਹੀ ਹੈ ਵੀ ਅੱਗ ਮੁਕਤ, ਜ਼ਹਿਰ ਮੁਕਤ, ਸਾਰਾ ਕੁਝ ਹੈ।
ਹਾਂ, ਤੇ ਇਹ ਕਰਕੇ ਸਰ ਅਸੀਂ ਉਹਨਾਂ ਕਿਸਾਨਾਂ ਦੇ ਖੇਤਾਂ 'ਚ ਵੀ ਨਹੀਂ ਜਾਂਦੇ। ਬਾਕੀ ਆਖੀ ਦਾ ਵੀ ਭਾਵੇਂ 1 ਕਿੱਲੇ ਦੇ ਵਿੱਚ ਦੋਵਾਂ ਕਿੱਲਿਆਂ ਦੀ ਪਰਾਲੀ ਰੱਖ ਲਓ, ਅਸੀਂ ਤੁਹਾਨੂੰ ਉਹਦੇ 'ਚ ਫਸਲ ਬੀਜ ਕੇ ਦੱਸ ਦਾਂਗੇ। ਬਿਲਕੁਲ। ਹੁਣ ਸਰਫੇਸ ਸੀਡਰ ਆ ਸਰ, ਸੁਪਰ ਸੀਡਰ ਆ, ਸੁਪਰ ਸੀਡਰ ਜਿਹੜਾ ਵਾ ਮਾੜਾ ਵਾ, ਕਿਸਾਨ ਵਾਸਤੇ ਮਾੜਾ ਸੰਦ ਆ। ਸਰਫੇਸ ਸੀਡਰ ਠੀਕ ਆ, ਹੈਪੀ ਸੀਡਰ ਠੀਕ ਆ। ਬਿਲਕੁਲ। ਇਹ ਵਧੀਆ ਨੇ। ਜੇ ਤੁਹਾਡਾ ਨਹੀਂ ਖੇਤ ਦੇ ਵਿੱਚ ਹੈਗਾ, ਨਮੀ ਹੈਗੀ, ਹੈਪੀ ਸੀਡਰ ਥੋੜ੍ਹਾ ਥੋੜ੍ਹਾ ਲਾ ਕੇ ਤੇ ਤੁਸੀਂ ਬੀਜ ਲਓ ਤੇ ਮਗਰ ਪਾਣੀ ਲਾ ਦਿਓ, ਤਾਂ ਵੀ ਸਰਫੇਸ ਸੀਡਰ ਵਧੀਆ ਵਾ ਜੀ। ਟ੍ਰਿਪਲ ਸੀਡਿੰਗ ਸੀਡ ਜਿਹੜੀ ਆ ਗਈ ਆ ਕੰਬਾਈਨ ਦੇ ਨਾਲ, ਇਹ ਵੀ ਵਧੀਆ ਸਰ। ਇਹ ਕਣਕ ਦੀ ਬਿਜਾਈ ਆ ਜੀ। ਤੇ ਜੇ ਤੁਸੀਂ ਬਹੁਤੀ ਤੁਹਾਨੂੰ ਮਜਬੂਰੀ ਆ ਵੀ ਦੂਜੀ ਸਬਜ਼ੀ ਵਗੈਰਾ ਹੈਗੀ, ਤੇ ਫੇਰ ਤੁਸੀਂ ਉੱਥੇ ਬੇਲਿੰਗ ਕਰਵਾ ਕੇ ਉੱਥੇ ਕਰ ਸਕਦੇ, ਕੋਈ ਨਾ ਕੋਈ ਉਹਦਾ ਰਹਿੰਦ ਖੂੰਹਦ ਵਿੱਚ ਜ਼ਰੂਰ।
ਪਰ ਉਹਦੇ 'ਚ ਕਿਸਾਨ ਵੀਰੋ, ਬੇਲਿੰਗ ਵੀ ਜੇ ਕਰਾਉਣੀ ਆ ਤੇ ਆਪਾਂ ਸਾਰੀ ਨਾ ਇੱਕ ਵਾਰੀ ਕਰਾਈਏ। ਜੇ 10 ਕਿੱਲੇ ਆ ਤੇ ਉਹਦੇ ਚੋਂ 3 ਕਿੱਲੇ ਇੱਕ ਵਾਰੀ ਕਰਵਾ ਲਈਏ, 3 ਕਿੱਲੇ ਛੱਡ ਦਈਏ, ਫਿਰ 3 ਸਾਲ ਦਾ ਇੱਕ ਸਰਕਲ ਬਣਾ ਲਈਏ।
ਬਿਲਕੁਲ ਜੀ, ਬਿਲਕੁਲ।
ਤਾਂ ਜੋ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਵੀ ਬਣੀ ਰਵੇ ਤੇ ਸਾਡੀ ਜਿਹੜੀ ਪਰਾਲੀ ਸਾਂਭਣ ਦੇ ਵਿੱਚ ਵੀ ਕੋਈ ਦਿੱਕਤ ਵੀ ਨਾ ਆਵੇ। ਹੋਰ ਕੁਝ ਕਹਿਣਾ ਚਾਹੋਗੇ?
ਬਸ ਬਿਲਕੁਲ ਹੀ ਡਾਕਟਰ ਸਾਹਿਬ, ਇਹ ਤੇ ਮੇਰੇ ਕਿਸਾਨਾਂ ਨੂੰ ਇਹੋ ਬੇਨਤੀ ਹੈ ਵੀ ਅੱਗ ਨਾ ਲੱਗੇ, ਵਾਤਾਵਰਨ ਸਹੀ ਰਵੇ।
ਸੋ ਕਿਸਾਨ
ਸਾਡੇ ਜਿਹੜੇ ਬੱਚੇ ਨੇ ਉਹਨਾਂ ਵਾਸਤੇ ਜਿਹੜਾ ਵਾ ਇਹ ਵਾਤਾਵਰਨ ਸ਼ੁੱਧ ਹਵਾ ਨੂੰ ਏਅਰ ਜਿਹੜੀ ਮਿਲੇ।
ਬਿਲਕੁਲ, ਬਿਲਕੁਲ। ਹਾਂਜੀ। ਕਿਸਾਨ ਵੀਰੋ, ਜਿਵੇਂ ਕਿ ਐਤਕੀ ਜਿਹੜਾ ਸਾਡੇ ਜ਼ਿਲ੍ਹੇ ਨੂੰ ਇੱਕ ਅੱਗ ਮੁਕਤ ਕਰਨ ਦਾ ਜਿਹੜਾ ਟੀਚਾ ਦਿੱਤਾ ਗਿਆ ਵਾ ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਵੱਲੋਂ, ਉਹਨੂੰ ਆਪਾਂ ਪੂਰਤੀ ਲਈ ਸਾਰਿਆਂ ਦੀ ਸਹਿਯੋਗ ਦੀ ਲੋੜ ਹੈ, ਚਾਹੇ ਕਿਸੇ ਵੀ ਜਥੇਬੰਦੀ ਨਾਲ ਸੰਬੰਧਿਤ, ਕੋਈ NGO ਆ, ਕੋਈ ਕਿਤੇ ਕੋਈ ਹੇਠਾਂ ਦਾ ਵਾ। ਜੇ ਆਪਾਂ ਸਾਰੇ ਇਹ ਆਪਣੇ ਇਕਜੁੱਟ ਹੋ ਕੇ ਆਪਾਂ ਜਿਹੜੇ ਯਤਨ ਕਰਨੇ ਆ ਉਹਦੇ ਵਿੱਚ ਕਾਮਯਾਬ ਹੋ ਗਏ, ਤਾਂ ਮੇਰੇ ਖਿਆਲ ਉਹ ਟੀਚਾ ਕਰਨਾ ਵੀ ਬਹੁਤਾ ਕੋਈ ਦੂਰ ਨਹੀਂ, ਕਿਉਂਕਿ 199 ਜਿਹੜਾ ਪਿਛਲੀ ਵਾਰੀ ਆਇਆ ਸੀਗਾ। ਜੀ। ਤਾਂ ਉਹਦੇ ਵਿੱਚ ਦੋ ਜਿਹੜੇ ਇੱਕ ਜਿਹੜੇ ਪਿੰਡ ਹੀ ਮੇਰੇ ਜੇ ਆਪਾਂ ਲਾਈਏ ਤੇ ਕਲਾਨੌਰ ਦੇ ਵਿੱਚ ਚਾਰ ਹੀ ਤੇ ਭਾਗੋਵਾਲ ਦੇ ਵਿੱਚ ਚਾਰ ਹੀ, ਇੱਕ ਦੌਲਤਪੁਰ ਦੇ ਵਿੱਚ ਛੇ ਹੀ ਜਦ ਮੈਕਸੀਮਮ।
ਜੀ, ਜੀ।
ਤੇ ਬਾਕੀ ਦੇ ਵਿੱਚ ਇੱਕ ਇੱਕ ਦੋ ਦੋ ਹੀ। ਜੀ। ਤੇ ਸਾਰੇ ਆਪਾਂ ਕਿਸਾਨ ਵੀਰ ਇੱਕ ਤਹੱਈਆ ਕਰ ਲਈਏ ਕਿ ਆਪਾਂ ਅੱਗ ਨਹੀਂ ਲਾਉਣੀ ਹੈਗੀ। ਆਪਾਂ ਜਿੱਥੇ, ਕਿਉਂਕਿ ਸਾਡੇ ਕੋਲ ਮਸ਼ੀਨਰੀ ਬਹੁਤ ਆ।
ਬਿਲਕੁਲ ਜੀ।
ਮਸ਼ੀਨਰੀ ਦਾ ਆਪਾਂ ਮੈਪਿੰਗ ਵੀ ਕਰ ਰਹੇ ਆ, ਸਾਰਾ ਕੁਝ, ਇੱਕ ਉਹਨੂੰ ਵਧੀਆ ਡਾਕੂਮੈਂਟੇਸ਼ਨ ਕਰ ਰਹੇ ਆ ਕਿ ਹਰ ਪਿੰਡ ਦੇ ਵਿੱਚ ਮਸ਼ੀਨਰੀ ਮਿਲ ਜਾਵੇ। ਤੇ ਹੁਣ ਵੀ ਆਪਾਂ ਜਿਹੜੀ ਮਸ਼ੀਨਰੀ ਜਿਹੜੀ ਆ ਕਿਸਾਨਾਂ ਵੀਰਾਂ ਨੂੰ 646 ਜਿਹੜੀਆਂ ਨੇ ਸੈਂਕਸ਼ਨ ਦੇ ਚੁੱਕੇ ਆ। ਜੀ। ਉਹਦੇ ਵਿੱਚੋਂ 250 ਦੇ ਤਕਰੀਬ ਜਿਹੜੀ ਉਹ ਕਿਸਾਨ ਵੀਰ ਖਰੀਦ ਵੀ ਚੁੱਕੇ ਆ।
ਖਰੀਦ ਚੁੱਕੇ।
ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਅੱਗ ਨਹੀਂ ਲਾਉਣੀ ਹੈਗੀ ਪਰਾਲੀ ਨੂੰ। ਆਪਾਂ ਇਸੇ ਤਰ੍ਹਾਂ ਹੀ ਜਿਹੜਾ ਵਿੱਚ ਕਿਸਾਨਾਂ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ, ਮਿੱਟੀ ਦੇ ਵਿੱਚ ਸਾਂਭ ਕੇ ਆਪਣੀ ਜ਼ਮੀਨ ਦੀ ਸਿਹਤ ਬਣਾਉਣੀ ਆ, ਵਾਤਾਵਰਨ ਨੂੰ ਵਧੀਆ ਬਣਾਉਣਾ ਵਾ ਤੇ ਆਪਣੀ ਪੈਦਾਵਾਰ ਵਧਾਉਣੀ ਆ। ਉਹਦੇ ਨਾਲ ਨਾਲ ਜਿਹੜੀ ਖਾਦਾਂ ਦੇ ਉੱਤੇ ਜਿਹੜਾ ਖਰਚਾ ਹੁੰਦਾ ਵਾ, ਉਹਨੂੰ ਵੀ ਘਟਾਉਣਾ ਵਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਪਲਵਿੰਦਰ ਸਿੰਘ ਦਾ ਵੀ ਧੰਨਵਾਦ।
ਧੰਨਵਾਦ ਜੀ।
ਡਾਕਟਰ ਅੰਮ੍ਰਿਤਪਾਲ ਦਾ ਵੀ ਧੰਨਵਾਦ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।